Please subscribe Agriculture Lover and press the bell icon for our latest videos.
ਇਹਨਾਂ ਦੇ ਪਿੰਡ ਝੋਨੇ ਵਾਲੀ ਮਸ਼ੀਨ ਚੱਲਦੀ ਹੈ। ਅੱਡੂਵਾਲ ਪਿੰਡ ਵਿੱਚ 15 15, 13 13 ਮਸ਼ੀਨਾਂ ਚੱਲਦੀਆਂ। ਇਸ ਇਲਾਕੇ 'ਚ ਸਾਡੀਆਂ 192 ਮਸ਼ੀਨਾਂ ਚੱਲਦੀਆਂ। ਅਸੀਂ ਤੁਹਾਨੂੰ ਸਿੱਧੇ ਬੰਦਿਆਂ ਦੇ ਨੰਬਰ ਦੇ ਸਕਦੇ ਹਾਂ।
ਕੀ ਕੀਮਤ ਹੈ ਵੀਰੇ ਇਹਦੀ?
1040।
1040। ਕਿੰਨੇ ਕਿੱਲੇ ਬੀਜ ਦਿੰਦੀ ਆ ਦਿਹਾੜੀ 'ਚ?
10 ਤੋਂ 12 ਏਕੜ ਵੀ ਕੀ ਫਰਕ ਆ।
ਤੇ ਫਿਊਲ ਕਿਹੜਾ?
ਪੈਟਰੋਲ।
ਪੈਟਰੋਲ। ਕਿੰਨਾ ਕੁ ਖਾ ਜਾਂਦੀ ਹੈ ਦਿਹਾੜੀ ਦਾ?
ਘੰਟੇ ਦਾ।
2.5 ਲੀਟਰ ਇੱਕ ਘੰਟੇ ਦਾ, 3 ਘੰਟੇ 'ਚ 2.5 ਲੀਟਰ। ਸਬਸਿਡੀ ਕੋਈ ਇਹਦੇ ਪਰ?
ਸਬਸਿਡੀ ਕਲੀਅਰ ਨਹੀਂ ਆਊਗੀ ਜੀ। ਨਾ ਕਰੋ ਲੇਬਰਾਂ ਦੀਆਂ ਮਿੰਨਤਾਂ, ਆਪਣਾ।
ਇਹ ਕਿਹੜੀ ਜਾਪਾਨ ਦੀ ਆ ਇਹ?
ਜਾਪਾਨ ਦੀ। ਕੌਣ ਹੋ ਗਏ ਲੋਕ?
ਇਹ ਬਿਜਾਈ ਕਿੰਨੀ ਦੂਰੀ ਤੇ ਕਰਦੀ ਆ ਬੂਟੇ ਤੋਂ ਬੂਟਾ?
4.75 ਇੰਚ ਤੋਂ ਲੈ ਕੇ 8.75 ਇੰਚ ਤੱਕ।
ਘਟਾ ਵਧਾ ਸਕਦੇ ਆ।
ਮੈਂ ਕਿਸਾਨ ਵੀਰਾਂ ਨੂੰ ਇਹ ਕਹਿਣੀ ਚਾਹੁੰਦਾ ਵੀ ਜੇ
Please subscribe Agriculture Lover and press the bell icon for our latest videos.